ਆਣਾ ਪੱਬੂ ਮਾਨ ਮਸ਼ਹੂਰ ਗਾਇਕ ਅਦਾਕਾਰ ਨੇ ਉਹਨਾਂ ਦਾ ਜਨਮ ਦਿਨ ਹੈ ਤਾਂ ਤਸਵੀਰ ਦੇਖੋ ਆ ਉਹਨਾਂ ਦੇ ਦੋਸਤ ਮਿੱਤਰ ਜਿਹੜੇ ਨੇ ਉਹ ਗੁਰੂ ਆਸਰਾ ਟਰਸਟ ਦੇ ਵਿੱਚ ਪਹੁੰਚੇ ਨੇ ਤਾਂ ਦੇਖ ਸਕਦੇ ਹੋ ਤਾਮ-ਚਾਮ ਦੇ ਨਾਲ ਸੁਰੱਖਿਆ ਦਸਤੇ ਦੇ ਨਾਲ ਭਗਵੰਤ ਮਾਨ ਉਸੋ ਦੁਆਰਾ ਕਰ ਦੁਆਰਾ ਕਰੀ ਸਾਸ਼ਿਕਾਰ ਡੇਲੀ ਪੋਸਟ ਦੇਖ ਰਹੇ ਤੁਸੀਂ ਤਾਂ ਮਾਨਾ ਦੇ ਮਾਨ ਬੱਬੂ ਮਾਨ ਦਾ ਜਨਮ ਦਿਨ ਹੈ ਹਾਲਾਂਕਿ ਆਪਣੇ ਜਨਮ ਦਿਨ ਨੂੰ ਇੰਨੀ ਇੰਪੋਰਟੈਂਸ ਨਹੀਂ ਦਿੰਦੇ ਪਰ ਦੇਖ ਸਕਦੇ ਹੋ ਤੁਸੀਂ ਕਿ ਇੱਕ ਵੱਖਰੇ ਹੀ ਲਾਮ ਲਸ਼ਕਰ ਦੇ ਵਿੱਚ ਬੱਬੂ ਮਾਨ ਪਹੁੰਚੇ ਨੇ ਵਿਵਾਗ ਕਾਰ ਦੇ ਵਿੱਚ ਪਹੁੰਚੇ ਨੇ ਜਨਮ ਦਿਨ ਮਨਾਉਣ ਪਹੁੰਚੇ ਨੇ ਖਾਸ ਤੌਰ ਤੇ ਦੇਖ ਸਕਦੇ ਹੋ ਤੁਸੀਂ तमाम ਪੁਰਾਣੇ ਸਾਥੀ ਮੌਜੂਦ ਨੇ ਤਾਂ ਗੁਰੂ ਆਸਰਾ ٹرسٹ ਦੇ ਵਿੱਚ ਇਹ ਤਾਂ ਜਨਮ ਦਿਨ ਮਨਾਉਣ ਦੇ ਲਈ ਮਾਨ ਸਾਹਿਬ ਜਿਹੜੇ ਨੇ ਪਹੁੰਚੇ ਹੋਏ ਨੇ ਤਾਂ ਤਸਵੀਰਾਂ ਨੇ ਦੇਖ ਸਕਦੇ ਹੋ ਅ ਬੰਟੀ ਮੌਜੂਦ ਨੇ ਮਨੀਸ਼ ਸ਼ਰਮਾ ਮੌਜੂਦ ਨੇ ਮਾਨ ਸਾਹਿਬ ਮੌਜੂਦ ਨੇ ਤਾਂ ਬੱਬੂ ਮਾਨ ਕਾਲੀ ਡਰੈਸ ਦੇ ਵਿੱਚ ਕਾਲੀ ਗੱਡੀ ਦੇ ਵਿੱਚ ਜਨਮ ਦਿਨ ਮਾਨ ਸਾਹਿਬ ਜਨਮ ਦਿਨ ਦੀ ਬਹੁਤ ਬਧਾਈਆਂ ਤੁਹਾਨੂੰ ਨਹੀਂ ਨਹੀਂ ਤਾਂ ਮੇ ਮਿਤਰਾ ਪ੍ਰੇਮੀ ਨੂੰ ਅਜੇ ਤੱਕ ਤੁਹਾਨੂੰ ਦੱਸ ਕੀ ਨਾ ਦੱਸਦਾ ਮੈਨੂੰ ਤਾਂ ਇਹ ਸਮਝ ਅਸੀਂ ਰਿਪੋਰਟਰ ਹਾਂ ਨਾ ਮਾਨ ਸਾਹਿਬ ਵਾਲੇ ਦੇਖੇ ਤੁਸੀਂ ਵਾਕੀ ਵੀ ਰਿਪੋਰਟਾਂ ਕਰਿਆ ਕਰੋ ਚਾਚਾ ਹਾਂ ਅੱਛਾ ਵੱਖਰਾ ਕੰਮ ਕਰਦੇ ਹੋ ਮਾਨ ਸਾਹਿਬ ਅੱਜ ਵੱਖਰੇ ਬੱਚੇ ਦੇਖੋ ਕਿੰਨਾ ਖੜੇ ਨੇ ਤੁਹਾਨੂੰ ਅਸੀਂ ਤਾਂ ਨਾ ਬੜਾ ਗੁੱਪ ਚੋ ਪਾਇਆ ਸੀ ਬਟ ਇਹ ਤੁਹਾਨੂੰ ਕੀ ਨੇ ਇਹ ਸ਼ਰਾਰਤ ਕਰੀ ਇਹ ਨਹੀਂ ਸਮਝ ਆਈ ਚਲ ਤੂੰ ਸਾਡੇ ਪਿੰਡਾਂ ਦਾ ਰਿਪੋਰਟਰ ਕਹਿੰਦੇ ਹੁੰਦੇ ਤਾਂ ਬਿਲਕੁਲ ਮੋਰ ਕਮਾਨ ਸਾਹਿਬ ਸਤਿ ਸ੍ਰੀ ਅਕਾਲ ਤਾਂ ਬੱਬੂ ਮਾਨ ਮੌਜੂਦ ਨੇ ਤਾਂ ਦੇਖ ਸਕਦੇ ਹੋ ਠੀਕ ਹੈ ਬੱਬੂ ਮਾਨ ਖਾਸ ਤੌਰ ਤੇ ਪਹੁੰਚੇ ਹੋਏ ਨੇ ਤਾਂ ਬਿਲਕੁਲ ਦੇਖੋ ਸਵਾਗਤ ਰਮੇਸ਼ ਉਹ ਦਿਖਾਓ ਰਮੇਸ਼ ਦਿਖਾਓ ਮਾਨ ਸਾਹਿਬ ਆਪਾਂ ਸਾਰੇ ਰਲ ਕੇ ਬੱਚਿਆਂ ਨੂੰ ਦਿੰਦੇ ਹਾਂ ਹਾਂ ਤਾਂ ਦੇਖੋ ਕਿੰਨਾ ਯੂਨਿਕ ਤਰੀਕੇ ਦੇ ਨਾਲ ਬੱਚੇ ਮਾਨ ਸਾਹਿਬ ਖੜੇ ਨੇ ਔਰ ਸਾਰੇ ਦੇਖੋ ਡਰੈਸ ਕੋਡ ਤਾਂ ਗੁਰੂ ਆਸ ਗੁਰੂ ਦੀ ਗੱਲ ਪਰਮੇਸ਼ਰ ਮੈਨੂੰ ਬਾਹਰ ਲੈਣ ਦਿਓ ਜੀ ਫਿਰ ਸਤ ਵਾਹੀ ਗੁਰੂ ਜੀ ਦਾ ਖਾਲਸਾ ਵਾਅਲੈਕੁਮ ਸਤ ਤਾ ਬਿਲਕੁਲ ਇੱਕ ਵੱਖਰੇ ਅੰਦਾਜ਼ ਦੇ ਵਿੱਚ ਗੁਰੂ ਫਤਿਹ ਬੁਲਾ ਕੇ ਬੱਚਿਆਂ ਨੇ ਮਾਨ ਸਾਹਿਬ ਦਾ ਜਿਹੜਾ ਸਵਾਗਤ ਆ ਉਹ ਕੀਤਾ ਸਿਰ ਟਕਿਆ ਗਿਆ ਅਦਬ ਦੇ ਨਾਲ ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਬਹੁਤ ਕਾይ ਬਹੁਤ ਯੂਨਿਕ ਤਸਵੀਰਾਂ ਨੇ ਸੈਲੀਬ੍ਰੇਸ਼ਨ ਕਰਨ ਦੇ ਲਈ ਬੱਬੂ ਮਾਨ ਪਹੁੰਚੇ ਨੇ तमाम ਯਾਰ ਦੋਸਤ ਪਹੁੰਚੇ ਹੋਏ ਨੇ ਰਾਮ ਰਾਮ ਜੀ ਠੀਕ ਹੈ ਜੀ ਮੰਡੀਰਾਮ ਪਰਨੇ ਠੀਕ ਆ ਲਵ ਯੂ ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ

तस्वीर देखो बहुत, दे दे बहुत है तस्वीर है तस्वीर दिखाओ मान देखो आड़िया के नाल जिस तरह बच्च ने स्वागत किया अपने आप के बहुत यूनिक है जी जी तो बिल्कुल देख सकते हो कि किस तरह बहुत अदब सत्कार मानसाब ਬਹੁਤ ਚੰਗਾ ਚੋਂ ਲਾਈਵ ਜ਼ਿੰਦਗੀ ਦੇਖੀ ਆ ਪਰ ਲੱਗਦਾ ਇਹ ਤਾੜੀਆਂ ਦੇ ਨਾਲ ਬਹੁਤ ਸਕੂਨ ਮਿਲਿਆ ਹੋਣਾ ਮੈਂ ਤਾਂ ਅਕਸਰ ਹੁਣਾ ਪਹਿਲਾਂ ਵੀ ਅਸੀਂ ਇੱਥੇ ਆਉਦੇ ਹੁੰਦੇ ਸੀ ਫੇਰ ਪਹਿਲੇ ਸੱਤ ਫੇਸ ਹੁੰਦਾ ਸੀ ਹਮਾ ਵੀਰ ਮੈਂ ਅੱਜ ਤਾਂ ਬਹੁਤ ਪੁਰਾਣੇ ਜੜੇ ਹੋયા ਹਾਂ ਸਭ ਬੱਚੇ ਨੂੰ ਲੱਗਦਾ ਪਹਿਲਾਂ ਤੁਸੀਂ ਤੁਸੀਂ ਨਹੀਂ ਪਹਿਲਾਂ ਉਹਨਾਂ ਨੂੰ ਪਹਿਲਾਂ ਤੁਸੀਂ ਸਰ ਪਹਿਲਾਂ ਭੈਣ ਭਜ ਤੈਨੂੰ ਕਹਣਾ ਸੀ ਐਡੀ ਮੜੀ ਕੁਛ ਕਰ ਉਹ ਲੈ ਮੇਰੀ ਤਾਂ ਇਹ ਅਗਲੇ ਕੋਲ ਬੋਤਲ ਨੂੰ ਦਿੱਕ ਚਸੀ ਰਹੇ ਹਾਂ ਹਾਂ ਸਾਹਿਬ ਵੱਡੇ ਵੱਡੇ ਕੇਕ ਕੱਟੇ ਜਾਂਦੇ ਨੇ ਜਨਮ ਦਿਨ ਦਾ ਤੁਸੀਂ ਆਪਣੇ ਦੇਸੀ ਹਾਂ ਜੀ ਬੱਚਾ ਨਾਲ ਸਾਰਾ ਕੁਝ ਹੂੰ ਆਪਾਂ ਗਾਦ ਨਹੀਂ ਕੰਮ ਕਰਦੇ ਨੇ ਨੈਕਸਟ ਜਨਰੇਸ਼ਨ ਲਈ ਹੂੰ ਆਪਾਂ ਕੀ ਸਭ ਸਿੱਖਦੇ ਨੇ ਤੇ ਕੀ ਦਿੰਦੇ ਨੇ ਅਗਲੀ ਜਨਰੇਸ਼ਨ ਨੂੰ ਹੂੰ ਔਰੇ ਬੱਚਿਆਂ ਨੂੰ ਪੀਜੀ ਦਾ ਬਹੁਤ ਸਾਲਾਂ ਤੋਂ ਸਾਥ ਨਹੀਂ ਹੂੰ ਥੋੜਾ ਗੈਪ ਪੈ ਗਿਆ ਸਾਡਾ ਤੁਸੀਂ ਬਈ ਅਸੀਂ ਫਿਰ ਆਏ ਸੀ ਉਹ ਦੂਜੀ ਜਗ੍ਹਾ ਸਿੱਖੇ ਹੂੰ ਬਾਹਾਂ ਵੀ ਪੁਰਾਣੇ ਸੀ ਤੇ ਬਹੁਤ ਪੁਰਾਣੇ ਸੀ ਵੀਡੀਓ ਦੇ ਹਨ ਪਹਿਲਾਂ ਬਹੁਤ ਆਉਂਦੇ ਹੁੰਦੇ ਸੀ ਇਹਨੂੰ ਵੀ ਚਾਹੀਦਾ ਤਾਂ ਬਿਲਕੁਲ ਅਮਨ ਸਾਹਿਬ ਤੁਸੀਂ ਬੱਚਾ ਨਾਲ ਇੰਟਰੈਕਟ ਕਰੋ ਗੱਲਬਾਤ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ ਤਾਂ ਬਿਲਕੁਲ ਹਾਂ ਤਸਵੀਰ ਤਾਂ ਬੱਚੇ ਜਿਹੜੇ ਨੇ ਲੱਡੂ ਖਵਾਏ ਗਏ ਨੇ ਮਾਨ ਸਾਹਿਬ ਨੂੰ ਲੱਡੂ ਖਵਾਏ ਗਏ ਨੇ ਬੱਚਾ ਵੱਲੋਂ ਔਰ ਬਹੁਤ ਜਿਹੜਾ ਭਰਮਾ ਸਵਾਗਤ ਹੈ ਉਹ तमाम ਬੱਚਿਆਂ ਵੱਲੋਂ ਕੀਤਾ ਗਿਆ ਹੈ ਬੜੀ ਅਸਰ ਵਾਲੀ